ਮੈਂ ਤਾਂ ਜੀ ਦੇਖਦੀ ਹਾਂ ਕਿ ਪੰਜਾਬ ਵਾਸੀਆਂ ਦੀ ਇਹ ਮਾਨਸਿਕਤਾ ਜਿਸ ਪਾਸੇ ਨੂੰ ਤੁਰ ਪਈ ਹੈ, ਇਹ ਸਾਡੇ ਲਈ ਬਹੁਤ ਖਤਰਨਾਕ ਹੈ। ਪੰਜਾਬ ਦਾ ਕਲਚਰ ਖਤਮ ਹੋ ਜਾਏਗਾ, ਪੰਜਾਬ ਦੇ ਸੋਸ਼ਲ ਰਿਸ਼ਤੇ ਖਤਮ ਹੋ ਜਾਣਗੇ, ਪੰਜਾਬ ਦੀ ਅਣਖ ਤੇ ਗੈਰਤ ਨੂੰ ਸੱਟ ਵੱਜੇਗੀ, ਪੰਜਾਬ ਦੇ ਲੋਕ ਜਿਹੜੇ ਦੁਨੀਆ ਵਿੱਚ ਵੱਖਰੇ ਤੌਰ ਤੇ ਉੱਤੇ ਜਾਣੇ ਜਾਂਦੇ ਸੀ, ਗੌਰਵਮਈ ਇਤਿਹਾਸ ਸੀ, ਉਹਨੂੰ ਬੜੀ ਸੱਟ ਵੱਜੇਗੀ। ਸੋਸ਼ਲ ਮੀਡੀਆ ਜਿਹੜਾ ਇਹ ਇਹਨੇ ਇਹ ਬਹੁਤ ਵੱਡਾ ਘਾਤਕ ਹੈ ਪੰਜਾਬ ਵਾਸੀ, ਖਾਸ ਕਰਕੇ ਪੰਜਾਬ ਵਾਸਤੇ।
ਕਿਉਂਕਿ ਹਾਲ ਹੀ ਦੇ ਵਿੱਚ ਜਿਹੜਾ ਇਨਸੀਡੈਂਟ ਹੋਇਆ, ਜਦੋਂ ਨਾਮਜ਼ਦਗੀ ਪੱਤਰ ਤੁਸੀਂ ਭਰਨ ਜਾ ਰਹੇ ਸੀ, ਵੀਡੀਓ ਪੂਰੀ ਸੀ, ਵੱਡੀ ਸੀਗੀ, ਪਰ ਉਸ ਨੂੰ ਕੱਟ-ਕੱਟ ਕੇ ਛੋਟੇ ਕਲਿੱਪ ਕਰ ਕਰਕੇ ਉਹ ਜੋ ਜਿਸ ਤਰੀਕੇ ਦੇ ਨਾਲ ਸਪਰੈਡ ਕੀਤਾ ਗਿਆ, ਹਾਲਾਂਕਿ ਉਸਨੇ ਵੀ ਜ਼ਰੂਰ ਅਸਰ ਤਾਂ ਪਾਇਆ ਹੀ ਹੈ ਤੁਹਾਨੂੰ। ਤੁਸੀਂ ਵੀ ਤੁਹਾਡਾ ਬਿਆਨ ਕੱਲ ਮੈਂ ਪੜ੍ਹਿਆ, ਤੁਸੀਂ ਜਿਹੜਾ ਫੇਸਬੁੱਕ ਦੇ ਉੱਤੇ ਪ੍ਰੈਸ ਨੋਟ ਜਾਰੀ ਕੀਤਾ।
ਦੇਖੋ, ਗੱਲ ਇਹ ਹੈ ਕਿ ਇਸ ਵੇਲੇ ਚੋਣਾਂ ਦੇ ਮੁੱਦੇ ਬੜੇ ਗੰਭੀਰ ਹੈ। ਜਿਹੜੀ ਚੋਣ ਹੈ ਨਾ ਜੀ, ਉਹਦੇ ਮੁੱਦੇ ਜਿਹੜੇ ਹੈ ਦੇਸ਼ ਦੀ ਵਾਸਤੇ ਆਪਾਂ ਕੀ ਕਰਨਾ, ਦੇਸ਼ ਵਿੱਚ ਜਾ ਕੇ ਦੇਸ਼ ਨੇ ਕਿਸ ਪਾਸੇ ਨੂੰ ਜਾਣਾ, ਆਪਾਂ ਅੱਜ ਡਿਕਟੇਟਰਸ਼ਿਪ ਜੇ ਹੈ ਤੇ ਡੈਮੋਕ੍ਰੇਸੀ ਦੇ ਨਾਲ ਆਪਾਂ ਕਿੱਦਾਂ ਇਹਨੂੰ ਜੀਵਤ ਰਹਿਣਾ। ਸਾਡੇ ਬੜੇ ਮਸਲੇ ਨੇ, ਪਾਣੀਆਂ ਦੇ ਮਸਲੇ ਹੈ, ਐਜੂਕੇਸ਼ਨ ਦੇ ਮਸਲੇ ਹੈ, ਅਨਇੰਪਲੋਇਮੈਂਟ ਦੇ ਮਸਲੇ ਹੈ, ਬੇਰੁਜ਼ਗਾਰੀ ਦੇ ਜਿਹੜੇ ਸਾਡੀ ਅੱਜ ਮਹਿੰਗਾਈ ਦੇ ਮਸਲੇ ਹੈ, ਸਾਡਾ ਅੱਜ ਹਾਲਾਤ ਕੀ ਬਣੇ ਹੋਏ ਹੈ, ਸਾਡੇ ਬੱਚੇ ਨਸ਼ਿਆਂ 'ਚ ਫਸ ਰਹੇ ਹੈ, ਕਿਉਂ ਫਸ ਰਹੇ ਹੈ, ਸਾਡੇ ਬਾਹਰਲੇ ਦੇਸ਼ਾਂ ਨੂੰ ਜਾ ਰਹੇ ਹੈ, ਕਿਉਂ ਜਾ ਰਹੇ ਹੈ। ਮਸਲੇ ਬੜੇ ਗੰਭੀਰ ਹੈ, ਚੁੱਕਣੇ ਇਹ ਚਾਹੀਦੇ ਹੈ। ਪਰ ਦੁੱਖ ਦੀ ਗੱਲ ਇਹ ਹੈ ਕਿ ਸਾਡਾ ਜਿਹੜਾ ਅੱਜ ਸੋਸ਼ਲ ਮੀਡੀਆ, ਇਸ ਨੇ ਬਿਨਾਂ ਵਜ੍ਹਾ ਤੋਂ ਜਿਹੜੀਆਂ ਗੱਲਾਂ ਤੂਲ ਦੇਣਾ, ਤੇ ਮੈਂ ਸਮਝਦੀ, ਮੈਂ ਉੱਥੇ ਮਹਿਸੂਸ ਇਹ ਕਰਦੀ ਹਾਂ, ਮੈਂ ਤਾਂ ਜਵਾਬ ਦੇ ਦਿੱਤਾ ਕੱਲ, ਮੈਂ ਉਹਨੂੰ ਵਾਰ-ਵਾਰ ਨਹੀਂ ਦੇਣਾ ਚਾਹੁੰਦੀ ਕਿ ਪਰ ਇਹ ਜਿਹੜੀ ਕਾਂ ਬਿਰਤੀ ਜੀ ਮਾਨਸਿਕਤਾ ਹੋ ਗਈ ਸਾਡੀ, ਭਾਵੇਂ ਪਬਲਿਕ ਦੀ ਹੈ ਭਾਵੇਂ ਸੋਸ਼ਲ ਮੀਡੀਆ ਦੀ ਹੈ, ਪਰ ਉੱਥੇ ਇਹ ਗੱਲ ਮੈਂ ਮਹਿਸੂਸ ਕਰਦੀ ਹਾਂ ਕਿ ਸਾਡੀ ਮਾਨਸਿਕਤਾ ਕਿਉਂ ਇੱਧਰ ਦੂਜੇ ਪਾਸੇ ਜਾ ਰਹੀ, ਨੈਗੇਟਿਵ ਜਾ ਰਹੀ ਹੈ, ਸਾਡੀ ਸੋਚ ਕਿੱਧਰ ਨੂੰ ਚਲੀ ਗਈ ਹੈ। ਤੀਜੀ ਗੱਲ ਹੈਗੀ ਹੈ ਕਿ ਇਸ ਕਾਂ ਬਿਰਤੀ ਵਿੱਚ ਇੱਕ ਔਰਤ ਦੀ ਰਾਜਨੀਤੀ ਕਰਨਾ ਕੀ ਸੰਭਵ ਹੈ? ਬਸ ਮੈਂ ਤਾਂ ਇਹੀ ਕਹਿ ਸਕਦੀ।
ਵਾਕਿਆ ਜਿਵੇਂ ਹੋਇਆ ਉਹ, ਹਾਲਾਂਕਿ ਪਹਿਲਾਂ ਚੰਨੀ ਸਾਹਿਬ ਉਹਨਾਂ ਨੇ ਹੱਥ ਜੋੜੇ, ਫਤਿਹ ਬੁਲਾਈ, ਫੇਰ ਜਾਂਦੇ ਹੋਏ ਠੋਡੀ ਤੇ ਉਹਨਾਂ ਨੇ ਹੱਥ ਜਿਹਾ ਲਗਾਇਆ। ਬਾਅਦ ਦੇ ਵਿੱਚ ਗੱਲਬਾਤ ਵੀ ਹੋਈ ਚੰਨੀ ਦਾ, ਤਾਂ ਤੁਸੀਂ ਜ਼ਿਕਰ ਕੀਤਾ, ਫੋਨ ਵੀ ਆਇਆ, ਉਹਨਾਂ ਨੇ ਕਿਹਾ ਕਿ ਤੁਸੀਂ ਮੇਰੇ ਭੈਣਾਂ ਵਾਂਗੂ, ਮੈਂ ਤਾਂ ਮਾਤਾ ਮਾਂ ਵਾਂਗੂ ਪਿਆਰ ਕਰਦੇ ਉਹਨਾਂ ਨੂੰ, ਸਤਿਕਾਰ
ਚਲੋ ਦੇਖੋ, ਗੱਲ ਇਹ, ਮੈਨੂੰ ਕਿਸੇ ਦੀ ਨੀਅਤ ਤੇ ਕੋਈ ਸ਼ੱਕ ਨਹੀਂ, ਨਾ ਮੈਂ ਸੋਚ ਹੀ ਸਕਦੀ ਹਾਂ ਜੀ, ਕਿਉਂਕਿ ਮੇਰੀ ਮਾਨਸਿਕਤਾ ਹੀ ਨਹੀਂ ਹੈ ਮੈਂ ਕਦੀ ਚੀਪ ਗੱਲ ਸੋਚਦੀ ਹੀ ਨਹੀਂ ਜ਼ਿੰਦਗੀ 'ਚ।
ਜੀ।
ਮੈਨੂੰ ਅੱਜ ਤੱਕ ਕਿਸੇ ਦੀ ਹਿੰਮਤ ਹੀ ਨਹੀਂ ਪਈ ਕਿ ਮੇਰੇ ਨਾਲ ਕੋਈ ਚੀਪ ਗੱਲ ਕਰ ਲੇ ਜਾਂ ਕੁਝ ਕਰੇ। ਮੈਂ ਇਸ ਨੂੰ ਵੀ ਇੱਕ ਉਸੇ ਸਤਿਕਾਰ ਦੀ ਸਮੁੱਚਤਾ ਵਿੱਚ ਦੇਖ ਰਹੀ ਹਾਂ ਕਿ ਉਹਨਾਂ ਨੇ ਜਿਹੜਾ ਪਹਿਲਾਂ ਬੜਾ ਸਤਿਕਾਰ ਦੇ ਨਾਲ ਝੁੱਕ ਕੇ, ਹੱਥ ਜੋੜ ਕੇ, ਫਿਰ ਮੇਰੇ ਦੋਨੋਂ ਹੱਥ ਫੜ ਕੇ ਮੱਥੇ ਤੇ ਲਾਏ ਹੈ। ਜੋ ਮੈਂ ਉਹਨਾਂ ਨੂੰ ਕਿਹਾ ਕਿ ਜੈਸੇ ਹੀ ਵੀ ਸ਼ਹੀਦਾਂ ਦੀ ਧਰਤੀ ਤੋਂ ਆ ਕੇ ਇੱਥੇ ਚੋਣ ਲੜਨ ਆਏ ਹੋ, ਉਹਨਾਂ ਨੇ ਕਿਹਾ ਬੀਬੀ ਜੀ ਬਸ ਇੰਨੀ ਕਹਿ ਕੇ ਵੀ ਧਿਆਨ ਰੱਖਿਓ, ਕੋਈ ਐਸੀ ਗੱਲ ਨਹੀਂ। ਉਸੇ ਅਸੀਂ ਖੁਸ਼ਗਵਾਰ ਹਾਲਾਤ ਸੀਗੇ, ਸਤਿਕਾਰ ਵਾਲੇ ਚਲੇ ਗਏ। ਪਰ ਮੈਂ ਇਹ ਸੋਚਦੀ ਹਾਂ ਕਿ ਕੀ ਵਿਰੋਧੀ ਪਾਰਟੀ ਵਾਲੇ, ਤੁਹਾਨੂੰ ਸਗਾ ਇਹ ਸੋਚਣਾ ਨਹੀਂ ਚਾਹੀਦਾ ਕਿ ਜੇ ਵਿਰੋਧੀ ਪਾਰਟੀਆਂ ਇੱਕ ਦੂਜੇ ਨਾਲ ਸਤਿਕਾਰ ਨਾਲ ਤੁਰ ਰਹੀਆਂ ਤੇ ਇਹਦਾ ਮਤਲਬ ਅਸੀਂ ਚਾਹੁੰਦੇ ਕੀ ਹੈ?
ਕਿੱਧਰ ਨੂੰ ਆਪਾਂ ਜਾਣਾ? ਮੈਂ ਤਾਂ ਹਮੇਸ਼ਾ ਸਤਿਕਾਰ ਕਰਦੀ, ਅੱਜ ਥੋੜ੍ਹਾ ਕਿਤੇ ਕਰਦੀ। ਕੋਈ ਵੀ ਲੀਡਰ, ਪਹਿਲਾਂ ਸ਼ੇਰੋਵਾਲੀ ਸਾਹਿਬ ਮਿਲੇ, ਉਹਨਾਂ ਨੇ ਫਤਿਹ ਬੁਲਾਈ ਹੈ, ਪਿੱਛੇ ਰਾਣਾ ਜੀ ਸੀਗੇ, ਸਾਰੇ ਸੀ ਔਰ ਸਾਰਾ ਉਹਨਾਂ ਦਾ ਪਰਿਵਾਰ ਸੀ ਔਰ ਬਹੁਤ ਸਾਰੇ ਸਾਰੇ ਲੋਕ ਸੀ, ਸਾਡੇ ਵੀ ਲੀਡਰ ਸੀ।
ਹੂੰ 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 ਜੀ।
ਕੋਈ ਐਸੀ ਗੱਲ ਨਹੀਂ, ਪਰ ਮੈਂ ਸਮਝਦੀ ਨੂੰ ਤੂਲ ਜਿਹੜਾ ਦਿੱਤਾ ਗਿਆ ਉਹ ਮੇਰੇ ਲਈ, ਮੇਰੇ ਪਰਿਵਾਰ ਲਈ, ਸਾਡੇ ਮੇਰੇ ਸ਼ੁਭ ਚਿੰਤਕ ਜਿਹੜੇ ਆ ਬਹੁਤ ਉਹਨਾਂ ਨੇ ਮਹਿਸੂਸ ਕੀਤਾ।
ਹੂੰ ਹੂੰ ਲੋਕਾਂ ਨੂੰ ਕੀ ਇਦਾਂ ਹੀ ਲੱਗਦਾ ਕਿ ਵਿਰੋਧੀ ਪਾਰਟੀਆਂ ਨੇ ਤਾਂ ਆਪਸ ਦੇ ਵਿੱਚ ਲੜਦੀਆਂ ਹੋਈਆਂ ਨਜ਼ਰ ਆਉਣ, ਇੱਕ ਦੂਜੇ ਦੇ ਉੱਤੇ ਬਿਆਨਬਾਜ਼ੀਆਂ ਕਸ ਕਸਦੀਆਂ ਹੋਈਆਂ ਨਜ਼ਰ ਆਉਣ?
ਦੇਖ ਲਓ ਤੁਸੀਂ, ਸੋਸ਼ਲ ਮੀਡੀਆ ਤੇ ਇਹੀ ਬਣਾ ਰਹੇ।
ਹੂੰ ਹੂੰ ਔਰ ਜਿਸ
ਔਰ ਇੱਕ ਗੱਲ ਹੈ ਜੀ, ਅਸੀਂ ਨਿੱਜੀ ਤੌਰ ਤੇ ਅੱਜ ਵੀ
ਹੂੰ
ਅਸੀਂ ਜਲੰਧਰ 'ਚ ਹੀ ਕੰਮ ਕਰ ਰਹੇ, ਸਿਰਫ ਅਸੀਂ ਹਰ ਪਾਰਟੀ ਦੇ ਨੁਕਸ ਜਿਹੜੇ ਹੈ, ਪਾਰਟੀ ਦੀਆਂ ਕਮੀਆਂ ਜਿਹੜੀਆਂ, ਸਰਕਾਰਾਂ ਦੀਆਂ ਕਮੀਆਂ ਜਿਹੜੀਆਂ, ਉਹ ਅਸੀਂ ਸਟੇਜ ਤੇ ਬੋਲਦੇ ਹਾਂ।
ਹੂੰ ਹੂੰ
ਨਿੱਜੀ ਕੋਈ ਹਮਲਾ ਅਸੀਂ ਕਿਸੇ ਤੇ ਨਹੀਂ ਕਰ ਰਹੇ, ਕਿਉਂਕਿ ਸਾਡੀ ਫਿਤਰਤ ਨਹੀਂ, ਮੇਰੀ ਤਾਂ ਫਿਤਰਤ ਨਹੀਂ ਖਾਸ ਕਰਕੇ।
ਹੂੰ
ਈਵਨ ਕੇਪੀ ਸਾਹਿਬ ਵੀ ਨਹੀਂ ਕਰਦੇ, ਨਾ ਕੇਪੀ ਸਾਹਿਬ ਬੋਲਦੇ ਆ, ਨਾ ਸਾਡਾ ਕੋਈ ਲੀਡਰ ਬੋਲਦਾ।
ਜੀ। ਹੂੰ
ਸਾਰੇ ਗੱਲ ਕਰਦੇ ਆ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਕੀ ਕਰ ਰਹੀ ਹੈ ਔਰ ਸਾਡੀ ਸਰਕਾਰ ਨੇ ਕੀ ਕੀਤਾ ਮੁਕਾਬਲਤਨ, ਭਾਰਤੀ ਜਨਤਾ ਪਾਰਟੀ ਨੇ ਕਿਸ ਤਰ੍ਹਾਂ ਸਾਡੇ ਨਾਲ ਵਰਤਾਓ ਕਰ ਰਹੀ ਹੈ ਦੇਸ਼ ਵਿੱਚ ਤੇ ਸਾਨੂੰ ਹੋਣਾ ਕਿੱਦਾਂ ਦਾ ਚਾਹੀਦਾ, ਕਾਂਗਰਸ ਨੇ ਕੀ ਕੁਛ ਕੀਤਾ ਤੇ ਕਾਂਗਰਸ ਦੀਆਂ ਕਿਹੜੀਆਂ-ਕਿਹੜੀਆਂ ਗੱਲਾਂ ਨੇ ਸਾਨੂੰ ਡੈਮੇਜ ਕੀਤਾ, ਜ਼ਿਆਦਾ ਸਾਡੀਆਂ ਇਹੀ ਨੀਤੀਆਂ ਤੇ ਗੱਲ ਚੱਲਦੀ।
ਹੂੰ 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 ਜੀ। ਵੂਮਨ ਕਮਿਸ਼ਨ ਨੇ ਵੀ ਇਸ ਦੇ ਉੱਤੇ ਸੰਗਿਆਨ ਲਿੱਤਾ ਔਰ ਡੀਜੀਪੀ ਤੋਂ ਰਿਪੋਰਟ ਮੰਗੀ। ਲੱਗਦਾ ਹੈ ਕਿ ਜਿੰਨੀ ਫੁਰਤੀ ਦੇ ਨਾਲ ਵੂਮਨ ਕਮਿਸ਼ਨ ਨੇ ਇਸ ਮਾਮਲੇ ਦੇ ਵਿੱਚ ਦਖਲਅੰਦਾਜ਼ੀ ਕੀਤੀ ਹੈ, ਪੰਜਾਬ ਦੀਆਂ ਹੋਰ ਬਹੁਤ ਸਾਰੀਆਂ ਅਜਿਹੀਆਂ ਮਹਿਲਾਵਾਂ ਹੋਣਗੀਆਂ ਜਿਹੜੀਆਂ ਸ਼ਾਇਦ ਪੀੜਤ ਹੋਣਗੀਆਂ, ਜਿਨ੍ਹਾਂ ਦੀਆਂ ਫਾਈਲਾਂ ਸ਼ਾਇਦ ਰੁਲਦੀਆਂ ਹੋਣਗੀਆਂ, ਇੰਨੀ ਛੇਤੀ ਉਸ ਮਾਮਲੇ ਦੇ ਵਿੱਚ ਵੀ ਉਹਨਾਂ ਨੂੰ ਐਕਸ਼ਨ ਲੈਣਾ ਚਾਹੀਦਾ ਸੀਗਾ?
ਚਲੋ ਦੇਖੋ ਜੀ, ਉਹ ਨਹੀਂ ਦਿਸਦੀਆਂ ਔਰਤਾਂ ਜਦੋਂ ਡਾਂਗਾਂ ਖਾਂਦੀਆਂ ਨੇ, ਸੜਕ ਦੇ ਉੱਤੇ ਲੇਟਦੀਆਂ ਤੇ ਦੋਨੋਂ ਹੱਥ ਫੜ ਫੜ ਕੇ ਤੇ ਲੱਤਾਂ ਫੜ ਫੜ ਕੇ ਚੁੱਕ ਚੁੱਕ ਕੇ ਪੁਲਿਸ ਲੈ ਕੇ ਜਾਂਦੀ, ਔਰ ਬੜੇ ਬੜੇ ਪੀੜਾ ਉਹਨਾਂ ਨੂੰ ਹੁੰਦੀ ਹੈ।
ਹੂੰ ਹੂੰ
ਫਿਰ ਜੰਤਰ ਮੰਤਰ ਦੇ ਸਥਾਨ ਦੇ ਉੱਤੇ ਕਿੰਨੇ ਚਿਰ ਦੀਆਂ ਔਰਤਾਂ ਬੈਠੀਆਂ, ਕਿਵੇਂ ਘਸੀਟਦੀ ਹੈ ਪੁਲਿਸ ਉਹਨਾਂ ਨੂੰ, ਕਿਵੇਂ ਜ਼ਿਆਦਤੀਆਂ ਹੁੰਦੀਆਂ, ਕਿਵੇਂ ਅੱਜ ਮਹਿਲਾਵਾਂ ਨੂੰ ਬਲੈਕਮੇਲ ਕੀਤਾ ਜਾਂਦਾ, ਕਿਵੇਂ ਐਮ ਐਲ ਏਸ ਦੇ ਨਾਲ ਵੀਡੀਓ ਚੱਲ ਰਹੀਆਂ ਨੇ, ਕਿੱਦਾਂ ਕਈ ਕੁਛ ਹੋ ਰਿਹਾ ਜੀ।
ਹੂੰ ਹੂੰ
ਪਰ ਮੈਨੂੰ ਸਮਝ ਨਹੀਂ ਆਉਂਦੀ ਕਿ ਕਿਸੇ ਦੇ ਮੋਢਿਆਂ 'ਤੇ ਰੱਖ ਕੇ ਸਿਆਸਤ ਨਹੀਂ ਕਰਨੀ ਚਾਹੀਦੀ।
ਹੂੰ ਔਰ ਜਦੋਂ ਦੁੱਖ ਲੱਗਦਾ ਬੀਬੀ, ਜਦੋਂ ਆਪਣੀ ਹੀ ਪਾਰਟੀ ਦੇ ਆਪਣੇ ਵੀ ਬੰਦੇ ਉਸ ਵੀਡੀਓਜ਼ ਨੂੰ ਅੱਗੇ ਸਪਰੈਡ ਕਰਦੇ ਹੁੰਦੇ ਨਜ਼ਰ ਆਉਣ ਔਰ ਉਹੀ ਇਹੋ ਜਿਹਾ ਅੱਗੇ ਸ਼ੇਅਰ ਕਰਦੇ ਨਜ਼ਰ ਆਉਣ।
ਚਲੋ ਦੇਖੋ, ਆਪਣਾ ਕੌਣ ਹੈ, ਪਰਾਇਆ ਕੌਣ ਹੈ। ਜਿਹੜਾ ਕਿਸੇ ਨੂੰ ਜ਼ਿਆਦਤੀ ਕਰਦਾ ਉਹ ਆਪਣਾ ਨਹੀਂ ਹੁੰਦਾ।
ਹੂੰ
ਬਾਕੀ ਠੀਕ ਹੀ ਹੈ ਜੋ ਕੁਛ ਹੈ, ਮੈਂ ਇਹਦੇ ਬਾਰੇ ਕੁਛ ਨਹੀਂ ਕਹਿਣਾ ਚਾਹੁੰਦੀ।
ਹੂੰ ਬੀਬੀ, ਮੈਂ ਮੈਂ ਉਹੀ ਜਿਵੇਂ ਸਵਾਲ ਸੀ ਮੇਰਾ, ਤੁਹਾਨੂੰ ਲੱਗਦਾ ਕਿ ਜਿਹੜਾ ਤੁਹਾਡਾ ਉਹ ਟਾਈਮ ਸੀ, ਤੁਹਾਡੀ ਜਿਹੜੀ ਸਿਆਸਤ ਦਾ ਟਾਈਮ ਸੀ, ਜਿਹੜਾ ਸੋਸ਼ਲ ਮੀਡੀਆ ਯੁੱਗ ਨਹੀਂ ਸੀਗਾ, ਉਹ ਚੰਗਾ ਸੀਗਾ, ਉਹ ਬਹੁਤ ਵਧੀਆ ਸੀਗਾ?
ਨਹੀਂ, ਬੜਾ ਚੰਗਾ, ਬਹੁਤ ਚੰਗਾ ਸੀ, ਮੈਂ ਤਾਂ ਕਹਿੰਦੀ ਬਹੁਤ ਚੰਗਾ ਸੀਗਾ ਜੀ।
ਹੂੰ
ਅੱਜ ਠੀਕ ਹੈ, ਕਈ ਗੱਲਾਂ ਤੋਂ ਲੋਕ ਸੁਚੇਤ ਹੁੰਦੇ ਆ, ਮੀਡੀਆ ਰਾਹੀਂ ਬਹੁਤ ਗੱਲਾਂ ਸੁਚੇਤ ਹੁੰਦੀਆਂ ਔਰ ਗਿਆਨ ਵੀ ਬੜਾ ਮਿਲਦਾ ਹੈ, ਮਟੀਰੀਅਲ ਵੀ ਬੜਾ ਮਿਲਦਾ, ਇਹ 'ਚ ਕੋਈ ਸ਼ੱਕ ਨਹੀਂ।
ਹੂੰ ਜੀ। ਹੂੰ ਹੂੰ
ਪਰ ਜਿਹੜਾ ਮੀਡੀਆ ਨਾ ਜੀ, ਇਹਨੂੰ ਮੀਡੀਆ ਵਾਂਗੂ ਰਹਿਣਾ ਚਾਹੀਦਾ। ਲੋਕਾਂ ਦੀ ਗੱਲ ਸਰਕਾਰਾਂ ਤੱਕ, ਸਰਕਾਰਾਂ ਦੀ ਗੱਲ ਲੋਕਾਂ ਤੱਕ, ਦੇਸ਼ ਦੀ ਤਰੱਕੀ, ਦੇਸ਼ ਦਾ ਨੁਕਸਾਨ, ਇਹ ਸਾਰੀਆਂ ਗੱਲਾਂ ਕਰਨੀਆਂ ਚਾਹੀਦੀਆਂ।
ਹੂੰ
ਪਰ ਜਿਹੜਾ ਸਿਰਫ ਤੇ ਸਿਰਫ ਆਪਾਂ ਗੱਲਾਂ ਕਰਕੇ ਚਸਕੇ ਲੈਂਦੇ ਹਾਂ ਔਰ ਫਜ਼ੂਲ ਕਿਸੇ ਦੀ ਪਰਸਨੈਲਿਟੀ ਨੂੰ, ਕਿਸੇ ਦੇ ਕਰੈਕਟਰ ਨੂੰ ਅਸੈਸੀਨੇਟ ਅਸੈਸੀਨੇਟ ਕਰਦੇ ਆ।
ਹੂੰ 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 ਜੀ।
ਮੇਰਾ ਖਿਆਲ ਹੈ ਕਿ ਇਹਦੇ ਨਾਲ ਤਬਾਹੀ ਆ ਜਾਏਗੀ ਦੇਸ਼ ਵਿੱਚ।
ਹੂੰ
ਇਹ ਗੱਲਾਂ ਨਹੀਂ ਹੋਣੀਆਂ ਚਾਹੀਦੀਆਂ। ਤੇ ਜਦੋਂ ਅਸੀਂ ਪਹਿਲਾਂ ਚੋਣਾਂ ਲੜੀਆਂ ਜੀ, ਲੋਕ ਅਸੀਂ ਜਾਂਦੇ ਸੀ, ਲੋਕ ਗੱਲਾਂ ਸੁਣਦੇ ਸੀਗੇ, ਲੋਕ ਫੈਸਲਾ ਕਰਦੇ ਸੀਗੇ।
ਹੂੰ
ਅੱਜ ਤੇ ਸੱਚ ਜਾਣਿਓ ਵੀ ਇਹਨਾਂ ਹਾਲਾਤਾਂ ਵਿੱਚ ਔਰਤ ਵੀ ਕੀ, ਦੂਜੇ ਵੀ ਜਿਹੜੇ ਸਿਆਸੀ ਲੋਕ ਹੈ ਨਾ ਜੀ, ਉਹ ਵੀ ਇਹ ਸੋਚਦੇ ਆ ਵੀ ਸਿਆਸਤ ਕਰਨੀ ਅੱਜ ਬਹੁਤ ਔਖੀ ਗੱਲ ਹੋ ਗਈ, ਬਹੁਤ ਔਖੀ ਗੱਲ।
ਹੂੰ ਹੂੰ
ਸੱਚ ਵੀ ਕਹਿੰਦੇ ਆ, ਸੱਚ ਵੀ ਨਹੀਂ ਕੋਈ ਕਹਿਣ ਦਿੰਦਾ।
ਹੂੰ
ਜੇ ਕੋਈ ਅਸੀਂ ਤਰਕ ਦੀ ਗੱਲ ਕਰਦੇ ਆ, ਤਰਕ ਵੀ ਨਹੀਂ ਕੋਈ ਕਰਨ ਦਿੰਦਾ, ਉਹਨੂੰ ਵੀ ਨੈਗੇਟਿਵਿਟੀ ਵਾਲੇ ਪਾਸੇ ਲੈ ਕੇ।
ਹੂੰ।